ਸਾਡੇ ਵਾਸਤੇ ਤੇ ਹੈਗਾ ਕੰਮ ਅੱਜ ਦਾ ਦਿਨ ਸਭ ਤੋਂ ਵੱਡਾ, ਸਭ ਤੋਂ ਵੱਡੀ ਰਸਦ ਆ ਜਿਹੜੀ ਅਸੀਂ ਵੰਡਣ ਲੱਗੇ ਆਂ। ਤੇ ਮੈਂ ਚਾਹੁੰਦਾ ਵੀ ਅਰਦਾਸ ਕਰ ਦਿਓ ਗੁਰੂ ਮਹਾਰਾਜ ਦੇ ਵੀ ਨਾ ਤੋਟ ਆਵੇ ਤੇ ਨਾ ਸਾਡਾ ਜਿਹੜਾ ਮਨੋਬਲ ਟੁੱਟੇ।
ਬਹੁਤ ਬਹੁਤ ਧੰਨਵਾਦ ਕਰਨ ਧਮਲ ਜੀ ਆਸਟ੍ਰੇਲੀਆ ਤੋਂ, ਉਹਨਾਂ ਦੀ ਟੀਮ ਨੇ ਜਿਨ੍ਹਾਂ ਨੇ ਪਿੰਡ ਲੱਖੂਵਾਲ ਦੀ 234 ਕਿੱਲਿਆਂ ਦੀ ਸੇਵਾ ਲਈ ਆ।
ਬਹਿ ਜਾਓ ਜੀ, ਬਹਿ ਜਾਓ। 10-10 ਬੋਰੇ ਜੀ, 10 ਸੈੱਟ ਦਿਓ ਜੀ। ਅੱਗੇ ਆ ਜੀ ਸਾਰ ਫੁੰਮਣ ਸਿੰਘ, ਸੁਖਚਰਨਜੀਤ ਸਿੰਘ, ਤੁਹਾਡਾ ਜੀ? ਹਾਂਜੀ, ਹਾਂਜੀ। 10 ਲੱਦ ਲਓ ਜੀ। ਸਾਡਾ ਕੋਈ ਸਮਾਨ ਜਿਹਨੇ ਦਿੱਤਾ, ਉਹਨੇ ਬੜੀ ਚੰਗੀ ਨੀਤ ਨਾਲ ਦਿੱਤਾ। ਜੇ ਕਿਸੇ ਦਾ ਰਹਿ ਵੀ ਗਿਆ ਆ ਬਹੁਤ ਲੋੜਵੰਦ ਦਾ, ਤੇ ਕਿਤੇ ਨਹੀਂ ਜਾਂਦੇ ਤੁਹਾਡੇ ਪਿੰਡੋਂ ਅਸੀਂ। ਸਾਨੂੰ ਕੱਲ੍ਹ ਵੀ ਸੱਦ ਲਿਓ। ਯਾਰ, ਦੋ ਤਿੰਨ ਮੁੰਡੇ ਇੱਧਰ ਆ ਜਾਓ ਹਾਂ ਸਾਡੇ ਨਾਲ। ਦੋ ਜੀ, ਛੇ ਸੁਖਜੀਤ। ਮੇਜਰ ਦੋਧੀ ਕਿੱਥੇ ਆ? ਮੇਜਰ, ਤੁਹਾਡਾ ਅੱਧਾ ਇਹਨਾਂ ਨੂੰ ਦੇ ਦਿੱਤਾ ਜੇ, ਠੀਕ ਆ? ਤਿੰਨ ਆ? ਤੇ ਬਚੀ ਕਿੰਨੀ ਆ?
ਕੋਈ ਨਹੀਂ, ਆਹੋ ਆਂਗੇ ਜਦੋਂ ਮਰਜ਼ੀ। ਅਚਾਰ ਵੀ ਮੇਰਾ ਖਤਮ ਹੋ ਗਿਆ, 3 ਲੱਖ ਦਾ ਮੇਰਾ ਅਚਾਰ ਹੀ, ਤੂੜੀ ਵੀ ਰੁੜ੍ਹ ਗਈ ਮੇਰੀ।
ਦਿਓ ਯਾਰ 10 ਫਿਰ ਉਹਨੂੰ।
ਤੇਰੇ 10।
ਕਿੰਨੀ ਨਾਲ ਸਰਨਾ ਤੁਹਾਡਾ? ਨਹੀਂ, ਸਾਰੀ ਮਰੀ ਆ। ਹੈਂ? 10 ਦੇ ਦਿਓ ਜੀ। ਸ਼ੇਰਾ ਕਿੱਥੇ ਆ ਜੀ? ਜਿਹੜੇ ਬਹੁਤੇ ਸਹਿੰਦੇ ਆ, ਜੇ ਉਹਨਾਂ ਨੂੰ ਕੋਈ ਦਰਦ ਆ ਵੀ ਸਾਨੂੰ ਨਹੀਂ ਮਿਲਿਆ, ਉਹ ਮੈਂ ਸਾਂਝੇ ਕੰਮ ਚੋਂ ਨਹੀਂ ਵੰਡਾ ਸਕਦਾ। ਮੈਨੂੰ ਕਿਸੇ ਨੇ ਬੜੀ ਨੇਕ ਨੀਤੀ ਨਾਲ ਭੇਜਿਆ, ਉਹ ਮੈਂ ਆਪਣੇ ਖਾਤੇ ਚੋਂ ਦੇ ਦੂੰਗਾ। ਜਿਹੜਾ ਸਾਂਝਾ ਖਾਤਾ ਵਾ, ਉਹ 5 ਕਿੱਲਿਆਂ ਤੋਂ ਥੱਲੇ ਆਇਆ ਸੀਗਾ। ਜੇ ਉਹ ਤੋਂ ਵੱਧ ਕਿਸੇ ਸਹਿੰਦੇ ਪੁੱਜਦੇ ਨੂੰ ਚਾਹੀਦਾ ਤੇ ਉਹ ਮੇਰੇ ਕੋਲ ਲੈ ਲਵੇ, ਮੈਨੂੰ ਬਾਬਾ ਦੀਪ ਸਿੰਘ ਨੇ ਬਹੁਤ ਦਿੱਤਾ। ਦੋਸਤੋ, ਅਸੀਂ ਪਿੰਡ ਲੱਖੂਵਾਲ ਦੇ ਵਿੱਚ ਖੜ੍ਹੇ ਆਂ, ਜਿੱਥੇ 10 ਕੁ ਦਿਨ ਪਹਿਲਾਂ ਆਏ ਸੀਗੇ ਜੀ ਅਸੀਂ। ਹਾਂਜੀ। 10 ਕੁ ਦਿਨ ਪਹਿਲਾਂ ਪਿੰਡ ਦਾ ਜਾਇਜ਼ਾ ਲਿਆ ਸੀ ਔਰ ਸਭ ਤੋਂ ਪਹਿਲਾਂ ਤੇ ਮੈਂ ਦਾਦ ਦਿੰਨਾ, ਮਤਲਬ ਵਧਾਈ ਦੇ ਪਾਤਰ ਨੇ। ਪਿੰਡ ਦੇ ਵਿੱਚ ਇਹੋ ਜਿਹੇ ਨੌਜਵਾਨ ਵੀ ਹੋਣੇ ਚਾਹੀਦੇ ਆ, ਇਹੋ ਜਿਹੇ ਬਸ਼ਿੰਦੇ ਵੀ ਹੋਣੇ ਚਾਹੀਦੇ ਆ ਵੀ ਸਪੈਸ਼ਲ ਸਾਨੂੰ ਫੋਨ ਕੀਤਾ ਸੀ। ਕੋਈ ਇਸ ਤਰ੍ਹਾਂ ਮੁਸ਼ਕਲਾਂ ਪਤਾ ਨਹੀਂ ਲੱਗਦੀਆਂ, ਕੋਈ ਕਿਸੇ ਦੇ ਧਿਆਨ 'ਚ ਲਿਆਉਂਦਾ ਤੇ ਪਤਾ ਲੱਗਦਾ ਵਾ। ਮੈਨੂੰ ਸਭ ਤੋਂ ਪਹਿਲਾਂ ਵਜ਼ੀਰ ਹੋਣਾਂ ਦਾ ਫੋਨ ਆਇਆ ਸੀ, ਉਹਨਾਂ ਦੇ ਨਾਲ ਸਾਬੀ ਲੱਗਾ ਵੀ ਪਿੰਡ ਦੇ ਵਿੱਚ ਜੇ ਕੋਈ ਮਦਦ ਕਰ ਸਕਦੇ ਹੋ, ਰਾਸ਼ਨ ਦੀ ਬਹੁਤ ਸੇਵਾ ਹੋ ਗਈ, ਖਾਦ ਦੀ ਬਹੁਤ ਸੇਵਾ ਹੋ ਗਈ, ਜਿਹੜੀ ਉਹ ਪਸ਼ੂਆਂ ਦਾ ਚਾਰਾ ਸੀਗਾ। ਜੇ ਪਿੰਡ ਦੇ ਵਿੱਚ ਜਿਹੜੇ ਮਾੜੇ ਕਿਸਾਨ ਨੇ, ਜਿਹੜੇ 5 ਕਿੱਲਿਆਂ ਤੋਂ ਥੱਲੇ ਨੇ ਜਾਂ ਉਹਨਾਂ ਠੇਕੇ ਦੇ ਉੱਤੇ ਨਾਲ 2-2, 4-4 ਕਿੱਲੇ ਫਸਲ ਲਈ ਆ, ਉਹਨਾਂ ਦੇ ਬੀਜ ਦਾ, ਫਸਲ ਦੀ ਬਿਜਾਈ ਦਾ ਜਿਹੜਾ ਉਹ ਪ੍ਰਬੰਧ ਕਰ ਦਿੱਤਾ ਜਾਵੇ ਤੇ ਤੁਹਾਡੀ ਜਿਹੜੀ ਮਤਲਬ ਵੀ ਅਸੀਂ ਸਮਝਾਂਗੇ ਵੀ ਸਾਡਾ ਕੋਈ ਸਾਥ ਦਿੱਤਾ ਵਾ ਲੋਕਾਂ ਨੇ। ਔਰ ਉਹਦੇ ਵਿੱਚ ਮੈਂ ਪਹਿਲਾਂ ਵੀ ਇੱਕ ਚੀਜ਼ ਦੱਸੀ ਸੀ ਕਿ ਸਾਡੇ ਕਰਨ ਧਵਨ ਨੇ ਜਿਨ੍ਹਾਂ ਨੇ ਸਾਨੂੰ ਅਪਰੋਚ ਕੀਤੀ ਸੀਗੀ, ਉਹ ਸੇਵਾ ਕਰਨਾ ਚਾਹੁੰਦੇ ਸੀਗੇ ਤੇ ਉਹਨਾਂ ਦੀ ਟੀਮ ਆ ਪੂਰੀ ਜਿਹੜੀ ਸੇਵਾ ਕਰਨਾ ਚਾਹੁੰਦੀ ਸੀ। ਜਦੋਂ ਅਸੀਂ ਉਹਨਾਂ ਨੂੰ ਦੱਸਿਆ, ਕਿਸੇ ਪਿੰਡ ਦੇ ਵਿੱਚ ਮੁਸ਼ਕਲ ਵੇਖ ਕੇ, ਸਭ ਤੋਂ ਪਹਿਲਾਂ ਕੜਿਆਲ 'ਚ ਅਸੀਂ ਵੇਖੀ ਸੀਗੀ ਵੀ ਜਿੱਥੋਂ ਮਨ ਦੇ ਵਿੱਚ ਇੱਕ ਆਈਡੀਆ ਆਇਆ ਵੀ ਯਾਰ ਇਹ ਵੀ ਮਦਦ ਜਿਹੜੀ ਹੋ ਸਕਦੀ ਆ ਨਾਲ ਦੇ ਨਾਲ, ਤੇ ਉਦੋਂ ਉਹਨਾਂ ਕਿਹਾ ਜੀ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ 250 ਕਿੱਲੇ ਤੱਕ ਜਿਹੜੀ ਬਿਜਾਈ ਆ ਉਹ ਸਾਡੇ ਜਿੰਮੇ ਲਾ ਦਿਓ। ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ 4000 ਰੁਪਈਆ ਜਿਹੜਾ ਉਹ ਖਰਚਾ ਆਉਂਦਾ ਵਾ ਡੀਜ਼ਲ, ਡਾਇਆ ਤੇ ਬੀਜ ਦੇ ਉੱਤੇ। ਬੀਜ ਆ 1300, 1350 ਦਾ ਜੀ, ਤੇ ਡਾਇਆ ਮਿਲਦੀ ਆ 1700 ਦੀ, ਤੇ ਨਾਲ ਡੀਜ਼ਲ 10-10 ਲੀਟਰ। ਅਸੀਂ ਕਿਹਾ ਸੀ 4000 ਦਾ ਇਹ ਪੈਕੇਜ ਬਣਾਇਆ ਸੀ। ਪਰ ਇਹ ਸੂਬੇ ਦੀ, ਮੈਂ ਤੇ ਹੁਣ ਮੇਰਾ ਕਿਸਾਨੀ ਕੋਈ ਧੰਦਾ ਨਹੀਂ, ਪਰ ਮੈਨੂੰ ਹੁਣ ਪਤਾ ਲੱਗਾ ਵੀ ਕਿਸਾਨਾਂ ਨੂੰ ਵਾਕਿਆ ਸੱਚੀ ਤੁਸੀਂ ਧਰਨੇ ਦਿੰਦੇ ਹੋ ਤੇ ਵਾਕਿਆ ਸੱਚੀ ਤੁਸੀਂ ਕਲਪਦੇ ਰਹਿੰਦੇ ਹੋ ਵੀ ਡਾਇਆ ਵੀ ਲੈਣੀ ਹੁੰਦੀ ਆ। ਮੈਨੂੰ ਨਹੀਂ ਪਤਾ ਇਹ ਤੇ ਕੋਈ ਸਬਸਿਡੀ ਆਉਂਦੀ ਆ, ਇਹਦੇ ਤੇ ਕੀ ਮਸਲਾ ਵਾ। ਉਹ ਜਿੱਦਾਂ ਗੱਡੀਆਂ ਦੇ ਨਾਲ ਅਸੈਸਰੀ ਲਾਉਂਦੇ ਆ ਨਾ, ਤੇ ਡਾਇਆ ਦੇ ਨਾਲ ਵੀ ਦਿੱਤਾ ਜਾਂਦਾ ਜੀ, ਆਹ ਬਾਇਓ ਲਓਗੇ ਤੇ ਫਿਰ ਤੁਹਾਨੂੰ ਡਾਇਆ ਮਿਲਣੀ ਆ। ਤੇ ਉਹ ਸਾਨੂੰ ਪਈ ਭਾਵੇਂ ਮਹਿੰਗੀ ਆ, ਉਹਦੇ ਵਿੱਚ 5-500 ਰੁਪਈਏ ਦਾ ਬਾਇਓ ਦਾ ਜਿਹੜਾ ਬੈਗ ਨਾਲ ਦਿੱਤਾ ਗਿਆ, ਉਹ ਵੀ ਇਹਨਾਂ ਨੂੰ ਅਸੀਂ ਜਿਹੜਾ ਉਹ ਦੇਣ ਲੱਗੇ ਆ। ਉਹ ਸੇਵਾ ਜਿਹੜੀ ਮਤਲਬ ਅਸੀਂ ਨਿਭਾਉਣ ਦੀ ਕੋਸ਼ਿਸ਼ ਕੀਤੀ। ਇਹ ਤੋਂ ਪਹਿਲਾਂ ਇਹ 250 ਕਿੱਲੇ ਦੇ ਵਿੱਚੋਂ 13 ਕਿੱਲਿਆਂ ਦੀ ਜਿਹੜੀ ਸੇਵਾ ਵਾ, ਉਹ ਸਟਾਰਟਿੰਗ ਦੇ ਵਿੱਚ ਜਸਤਰਵਾਲ ਇੱਕ ਭਾਊ ਨੇ ਸਾਰੀ ਪੈਲੀ ਠੇਕੇ ਤੇ ਲਈ ਸੀ, ਸਾਰਾ ਕੁਝ ਹੀ ਉਹਦਾ ਰੁੜ੍ਹ ਗਿਆ ਸੀਗਾ, ਉੱਥੇ ਉਹ ਜਿਹੜੀ ਨਿਭਾ ਦਿੱਤੀ ਸੀ। ਬਾਕੀ ਜਿਹੜਾ ਬਚਦਾ ਸੀ ਉਹਦੇ ਵਿੱਚੋਂ ਅੱਜ 235 ਕਿੱਲਿਆਂ ਦਾ ਸਮਾਨ ਜਿਹੜਾ ਇੱਥੇ ਪਿਆ ਵਾ, ਜਿਹਦੇ ਵਿੱਚ ਡੀਜ਼ਲ ਆ, ਡਾਇਆ ਵਾ, ਡਾਇਆ ਦੇ ਨਾਲ ਬਾਇਓ ਆ ਤੇ ਨਾਲ ਜਿਹੜਾ ਬੀਜ ਆ, ਉਹ 235 ਬੋਰੀਆਂ ਇੱਥੇ ਪਈਆਂ ਨੇ। ਔਰ ਅਸੀਂ ਪਿੰਡ ਦੇ ਵਿੱਚ ਇੱਕ ਬੇਨਤੀ ਕੀਤੀ ਸੀ, ਜਿੱਥੇ ਜਿੱਥੇ ਵੀ ਜਾਈਦਾ, ਕਿ ਸਾਡੀ ਇਸ ਕੰਮ 'ਚ ਜ਼ਿੰਮੇਵਾਰੀ ਨਾ ਲਾਇਓ ਵੀ ਅਸੀਂ ਤੁਹਾਨੂੰ ਬੀ ਲੈ ਕੇ ਦਈਏ, ਅਸੀਂ ਤੁਹਾਨੂੰ ਡਾਇਆ ਲੈ ਕੇ ਦਈਏ। ਹਾਂ, ਡੀਜ਼ਲ ਜਿੱਥੋਂ ਮਰਜ਼ੀ ਮਿਲ ਜਾਂਦਾ ਤੇ ਤਕਰੀਬਨ ਉਹਦੇ ਇੱਕੋ ਜਿਹੇ ਰੇਟ ਨੇ। ਹੁਣ ਵੀ ਜਿੱਥੋਂ ਅਸੀਂ ਡੀਜ਼ਲ ਲੈਣ ਲੱਗੇ, ਉਹਨਾਂ ਰੁਪਈਆ ਸਾਨੂੰ ਸ਼ਾਇਦ ਉਹ ਸਸਤਾ ਕਰ ਦਿੱਤਾ ਬਾਬਾ ਜੀ, ਰੁਪਈਆ ਇੱਕ ਸਸਤਾ ਕਰ ਦਿੱਤਾ ਵੀ ਤੁਸੀਂ 2300-2400 ਲੀਟਰ ਜਿਹੜਾ ਡੀਜ਼ਲ ਲੈਣ ਲੱਗੇ ਹੋ, 1 ਰੁਪਈਆ ਉਹਨਾਂ ਰੇਟ ਘਟਾ ਦਿੱਤਾ। ਪਰ ਜਿਹੜੀ ਡਾਇਆ ਵਾ, ਬਾਇਓ ਆ ਤੇ ਬੀਜ ਆ, ਇਹ ਅਸੀਂ ਪਿੰਡ ਵਾਲਿਆਂ ਨੂੰ ਕਹਿੰਦੇ ਆ ਵੀ ਇਹਦਾ ਇੰਤਜ਼ਾਮ ਤੁਹਾਨੂੰ ਕਰਨਾ ਪੈਣਾ ਵਾ। ਕੱਲ੍ਹ ਨੂੰ ਅਸੀਂ ਨਹੀਂ ਉਸ ਚੱਕਰ 'ਚ ਫਸਣਾ ਚਾਹੁੰਦੇ ਵੀ ਬੀ ਮਾੜਾ ਨਿਕਲ ਆਇਆ ਸੀ। ਤੁਸੀਂ ਜਿਹੜੀ ਦੁਕਾਨ ਤੋਂ ਪਸੰਦ ਕਰ ਲਓ, ਜਿੱਥੋਂ ਤੁਸੀਂ ਲੈਣਾ ਚਾਹੋ, ਅਸੀਂ ਉੱਥੇ ਪੇਮੈਂਟ ਕਰਾ ਸਕਦੇ ਹਾਂ ਜਿਹੜੇ ਦੇਣ ਵਾਲੇ ਬੰਦੇ ਆ। ਔਰ ਉਹ ਪੇਮੈਂਟ ਜਿਹੜੀ ਉਦੋਂ ਦੀ ਉਹਨਾਂ ਐਡਵਾਂਸ ਭੇਜ ਦਿੱਤੀ ਸੀ ਤੇ ਅੱਜ ਜਿਹੜਾ ਸਮਾਨ ਅਰੇਂਜ ਹੋਇਆ ਵਾ, ਉਹ ਤੁਹਾਨੂੰ ਵੰਡਣ ਲੱਗੇ ਆ। ਕਈ ਮੈਂਬਰਸ ਉਹਨਾਂ ਦੇ ਸਾਨੂੰ ਫੋਨ ਕਰਦੇ ਸੀ ਵੀ ਤੁਸੀਂ ਗਿਣਤੀ ਕਿਵੇਂ ਕਰਦੇ ਹੋ ਵੀ ਜਿਸ ਤਰ੍ਹਾਂ ਸਮਾਨ ਦੇਣਾ, ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਵੀ ਜਿੰਨੇ ਬੰਦੇ ਲੈਣ ਆਏ ਆ ਉਹਨਾਂ ਨੂੰ ਦੇ ਦਿਓ, ਨਹੀਂ ਤੇ ਹੋਰ ਪਿੰਡਾਂ ਦੇ ਵਿੱਚ ਵੀ ਲੈਣ ਵਾਲੇ ਲੋਕ ਬੈਠੇ ਆ, ਫਿਰ ਅਸੀਂ ਉੱਥੇ ਲਿਸਟਾਂ ਤੇ ਸਾਡੇ ਕੋਲ ਲੰਮੀਆਂ ਹੀ ਨੇ, ਉੱਥੇ ਦੇ ਦਿਆਂਗੇ। ਉਹ ਕਾਰਨ ਇਹ ਆ ਵੀ ਜਿਹਨੇ ਸਾਨੂੰ ਭੇਜਿਆ, ਜਿਹਨੇ ਸਾਨੂੰ ਦਿੱਤਾ, ਅਸੀਂ ਉਹਨੂੰ ਵੀ ਪਾਰਦਰਸ਼ਤਾ ਵਿਖਾਉਣਾ ਚਾਹੁੰਦੇ ਆ ਵੀ ਭਾਈ ਤੂੰ ਜਿੰਨਾ ਸਮਾਨ ਦਿੱਤਾ ਸੀ, ਆਹ ਅਗਲੇ ਪਾਸੇ ਵੰਡ ਦਿੱਤਾ ਤੇ ਸਾਰਾ ਪਿੰਡ ਜਿਹੜਾ ਧੰਨਵਾਦ ਤੁਹਾਡਾ ਕਰਦਾ ਵਾ। ਸੋ ਕਰਨ ਧਵਨ ਹੋਣਾਂ ਦੇ ਇਹ ਜਿਹੜਾ ਪਿੰਡ ਆ ਉਹ ਲਿਆ ਸੀਗਾ ਬੀਜਣ ਦੇ ਤੌਰ ਦੇ ਉੱਤੇ, ਸਾਰਾ ਹੀ ਲਿਆ ਸੀਗਾ, ਬਿਜਾਈ ਮੇਰੇ ਵੱਲੋਂ ਕਰ ਦਿੱਤੀ ਜਾਵੇ। ਔਰ ਪਿੰਡ ਚੋਂ ਸਾਨੂੰ 234 ਜਿਹੜੇ ਉਹ ਲਿਸਟ ਆਈ ਆ, ਮੇਰੇ ਕੋਲ ਆ ਸਾਰੀ, ਵੀ 234 ਕਿੱਲਿਆਂ ਦੀ ਲਿਸਟ ਸੀਗੀ, ਉਹ ਅੱਜ ਜਿਹੜਾ ਅਸੀਂ ਵੰਡਣ ਲੱਗੇ ਆ। ਅਸੀਂ ਜਿਹੜਾ ਬੰਦਾ ਸਾਨੂੰ ਸਮਾਨ ਭੇਜਦਾ, ਕੱਲੀ ਕੱਲੀ ਚੀਜ਼ ਦੇ ਜਵਾਬਦੇਹ ਆ। ਅੱਜ ਉਹਨਾਂ ਚੋਂ ਕਿਸੇ ਮੈਂਬਰ ਦਾ ਫੋਨ ਸੀਗਾ ਕਿ ਜ਼ਮੀਨ ਜਿੱਥੇ ਇਹਨਾਂ ਬੀਜਣੀ ਆ, ਬਹੁਤ ਜਗ੍ਹਾ ਦੇ ਉੱਤੇ ਪਾਣੀ ਆ, ਉਹ ਵਾਹੁਣ ਯੋਗ ਹੋ ਗਈ ਆ। ਤੇ ਉਹਦੇ ਵਿੱਚ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਪਿੰਡਾਂ ਦੇ ਵਿੱਚ ਪਾਣੀ ਆਇਆ ਸੀ, ਲੱਥ ਗਿਆ ਤਕਰੀਬਨ ਥੋੜ੍ਹਾ ਥੋੜ੍ਹਾ ਜੀ, ਇਹਦੀ ਬਿਜਾਈ ਜਿਹੜੀ ਆ, ਉਹ ਜਿੱਥੇ ਬਹੁਤ ਜ਼ਿਆਦਾ ਪਾਣੀ ਸੀ, ਉੱਥੇ ਅਸੀਂ ਲਿਸਟਾਂ ਹੀ ਬਣਾਵਾਂਗੇ, ਉੱਥੇ ਦਵਾਂਗੇ ਉਦੋਂ ਜਦੋਂ ਬੀਜਣ ਵਾਲਾ ਹੋਊਗਾ। ਉਸ ਤੋਂ ਲਹਿਦਾ ਜਿੱਥੋਂ ਪਾਣੀ ਫਿਰ ਗਿਆ ਵਾ, ਫਸਲਾਂ ਸਾਡੀਆਂ ਡੁੱਬ ਗਈਆਂ ਵਾ, ਜਿਹੜੀਆਂ ਤਬਾਹ ਹੋ ਗਈਆਂ ਵਾ, ਉਹਨਾਂ ਦੇ ਵਿੱਚ ਜਿਹੜਾ ਬਿਜਾਈ ਦਾ ਬੰਦੋਬਸਤ ਸ਼ੁਰੂ ਕੀਤਾ ਗਿਆ ਵਾ, ਜਿੱਥੇ ਜ਼ਮੀਨ ਠੀਕ ਹੋ ਗਈ ਆ ਜਾਂ ਠੀਕ ਹੋਣ ਵਾਲੀ ਆ। ਸੋ ਇਹ ਬਿਲਕੁਲ ਪਾਰਦਰਸ਼ਤਾ ਦੇ ਨਾਲ ਕੀਤਾ ਜਾਂਦਾ। ਕੱਲੇ ਕੱਲੇ ਬੰਦੇ ਦਾ ਜਿਹੜਾ ਉਹ ਨਾਂ ਬੋਲਿਆ ਜਾਊਗਾ ਔਰ ਉਹਦੇ ਵਿੱਚੋਂ ਜਿੰਨਾ ਜਿੰਨਾ ਉਹਦਾ ਸਮਾਨ ਲਿਖਿਆ, ਜਿੰਨੇ ਜਿੰਨੇ ਕਿੱਲੇ ਆ, ਉਸ ਹਿਸਾਬ ਨਾਲ ਓਨੇ ਓਨੇ ਤੋੜੇ ਜਿਹੜੇ ਆ ਡਾਇਆ ਦੇ, ਬਾਇਓ ਤੇ ਜਿਹੜਾ ਬੀਜ ਆ ਤੇ ਨਾਲ ਡੀਜ਼ਲ ਦਾ ਟੈਂਕਰ ਸਾਡਾ ਉਹ ਆ ਗਿਆ ਵਾ। ਉਹਦੇ ਵਿੱਚੋਂ ਕਿੱਲੇ ਦੇ ਹਿਸਾਬ ਨਾਲ 10 ਲੀਟਰ ਅਸੀਂ ਡੀਜ਼ਲ ਰੱਖਿਆ ਵਾ, ਉਹ ਜਿਹੜਾ ਨਾਲ ਦੀ ਨਾਲ ਦਿੱਤਾ ਜਾਊਗਾ। ਔਰ ਮੇਰੀ ਪਿੰਡ ਦੇ ਨੌਜਵਾਨਾਂ ਨੂੰ ਇੱਕ ਬੇਨਤੀ ਆ ਕਿ ਬਹੁਤ ਛੋਟੇ ਘਰ ਵੀ ਹੈਗੇ ਆ ਕਿਸਾਨ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਤੁਸੀਂ ਡੀਜ਼ਲ ਭਾਵੇਂ ਉਹਨਾਂ ਦਾ ਲੈ ਲਿਓ ਜਾਂ ਕਿਸ ਤਰੀਕੇ ਉਹਨਾਂ ਦੀ ਪੈਲੀ ਵੀ ਬੀਜ ਦਿੱਤੀ ਜਾਵੇ, ਤਾਂ ਜੋ ਉਹਨਾਂ ਨੂੰ ਟਰੈਕਟਰ ਬਾਹਰੋਂ ਕਿਰਾਏ ਤੇ ਨਾ ਲਿਆਉਣੇ ਪੈਣ। ਇਹੋ ਜਿਹਾ ਜਿਹੜਾ ਸਾਥ ਇੱਕ ਦੂਜੇ ਦਾ ਦਿੱਤਾ ਜਾਵੇ ਤੇ ਤਾਂ ਹੀ ਇਹੋ ਜਿਹੀਆਂ ਬਿਪਤਾ ਨਾਲ ਪੰਜਾਬ ਆਪਾਂ ਵਿਖਾਉਂਦੇ ਆ ਨਾ, ਵੀ ਜਿਵੇਂ ਇੱਕ ਪੱਤਰਕਾਰ ਬੋਲਦੇ ਸੀਗੇ ਵੀ ਪੰਜਾਬ 'ਚ ਆਫਤ ਨਹੀਂ ਆਈ, ਪੰਜਾਬ ਨੇ ਆਫਤ ਨੂੰ ਹੀ ਬਦਲ ਦਿੱਤਾ ਵਾ। ਸੋ ਵਾਕਿਆ ਹੀ ਉਹ ਆਫਤ ਆਪਾਂ ਰਲ ਮਿਲ ਕੇ ਬਦਲ ਕੇ ਵਿਖਾਈਏ। ਇਹ ਇੱਕ ਟੀਮ ਬਣੀ ਆ, ਜਿੱਥੇ ਜਿੱਥੇ ਵੀ ਅਸੀਂ ਜਾਂਦੇ ਆ, ਅੱਜ ਦਾ ਜਿਹੜਾ ਪੂਰਾ ਮਤਲਬ ਦਿਨ ਆ, ਜਿਹੜਾ ਇਹ ਵੰਡ ਵੰਡਾਈ ਦਾ ਦਿਨ ਆ ਬੀਜ ਦਾ, ਉਹ ਕਰਨ ਧਵਨ ਜਿਹੜੇ ਆਸਟ੍ਰੇਲੀਆ ਤੋਂ ਨੇ, ਉਹਨਾਂ ਤੇ ਉਹਨਾਂ ਦੀ ਟੀਮ ਦਾ ਅੱਜ ਇਹ ਦਿਨ ਆ। ਇਹਦੇ ਵਿੱਚ ਮਤਲਬ ਜੋ ਜੋ ਸਮਾਨ ਆਇਆ ਵਾ, ਉਹ ਸਾਰਾ ਉਹਨਾਂ ਨੂੰ ਪਾਰਦਰਸ਼ਤਾ ਦੇ ਨਾਲ ਇੱਥੋਂ ਅਸੀਂ ਵੰਡ ਕੇ ਤੇ ਜਿੰਨਾ ਵੀ ਆ ਉਹ ਤੁਹਾਡੇ ਸਾਹਮਣੇ ਹੀ ਦਿੱਤਾ ਜਾਣਾ ਵਾ। ਇੰਨੀ ਕੁ ਸੇਵਾ ਜਿਹੜੀ ਤੁਸੀਂ ਪਿੰਡ ਵਾਲੇ ਸਾਡੀ ਕਬੂਲ ਕਰੋ। ਅਸੀਂ ਹੋਰ ਵੀ ਪਿੰਡਾਂ ਦੀਆਂ ਲਿਸਟਾਂ ਲੈ ਰਹੇ ਹਾਂ ਔਰ ਜ਼ਿੰਮੇਵਾਰੀ ਦੇ ਨਾਲ ਮੈਂ ਹਰ ਪਿੰਡ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਬਹੁਤ ਥਾਵਾਂ ਦੇ ਉੱਤੇ ਸਾਨੂੰ ਮਤਲਬ ਕਿਸੇ ਵੇਲੇ ਨਾ ਐਵੇਂ ਮਿਹਣੇ ਵੱਜਣੇ ਸ਼ੁਰੂ ਹੋ ਜਾਂਦੇ ਆ ਵੀ ਅਸੀਂ ਕਿਹਾ ਵੀ 5 ਕਿੱਲਿਆਂ ਤੋਂ ਥੱਲੇ ਜਿਹੜਾ ਮਤਲਬ ਕਿਸਾਨ ਆ ਜਾਂ ਉਹਨੇ ਓਨੀ ਕੁ ਠੇਕੇ ਤੇ ਲਈ ਆ, ਕਿਉਂਕਿ ਮੇਰਾ ਮਤਲਬ ਪੇਸ਼ਾ ਨਹੀਂਗਾ, ਮੈਨੂੰ ਇਹਦੇ ਬਾਰੇ ਬਹੁਤੀ ਕੋਈ ਨੌਲੇਜ ਨਹੀਂ ਕਿ ਜਿੰਨਾ ਕੁ ਦੱਸਦਾ ਫਿਰ ਮੈਂ ਉਹਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਵਾਂ। ਤੇ ਕਈ ਲੋਕ ਸਾਨੂੰ ਲਿਖ ਦਿੰਦੇ 35 ਕਿੱਲੇ ਵਾਲਾ ਮਾੜਾ ਕਿਸਾਨ ਨਹੀਂਗਾ, ਉਹਦਾ ਨੁਕਸਾਨ ਨਹੀਂ ਹੋਇਆ। ਮੈਂ ਮੰਨਦਾ ਯਾਰ, ਸਾਰਿਆਂ ਦਾ ਨੁਕਸਾਨ ਹੋਇਆ ਵਾ, ਬਹੁਤ ਜ਼ਿਆਦਾ ਨੁਕਸਾਨ ਆ। ਭਾਵੇਂ 350 ਕਿੱਲੇ ਵਾਲਾ ਹੀ ਹੋਵੇ, ਫਸਲ ਉਹਦੀ ਵੀ ਰੁੜ੍ਹ ਜਾਵੇ ਤੇ ਉਹਦਾ ਵੀ ਨੁਕਸਾਨ ਆ, ਉਹਦੇ ਕੋਲ ਜਰਿਆ ਥੋੜ੍ਹੀ ਜਾਂਦਾ ਵਾ। ਪਰ ਜਿਹੜੇ ਛੋਟੇ ਕਿਸਾਨ ਆ, ਕਰਜ਼ੇ ਦੀ ਮਾਰ ਹੇਠ ਆ, ਜਿਹੜੇ ਕੱਲ੍ਹ ਨੂੰ ਮਤਲਬ ਪੈਸੇ ਦੇ ਲੈਣ ਦੇਣ ਦੇ ਵਿੱਚ ਹੀ, ਕਿਸ਼ਤਾਂ ਦੇ ਲੈਣ ਦੇਣ ਦੇ ਵਿੱਚ ਹੀ, ਕਰਜ਼ੇ ਦੇ ਲੈਣ ਦੇਣ ਦੇ ਵਿੱਚ ਹੀ ਫਾਹੇ ਨਾ ਚੁੰਮਣ, ਸਾਡਾ ਤੇ ਇਹ ਮਸਲਾ ਵਾ ਵੀ ਉਹਨਾਂ ਨੂੰ ਬਚਾ ਲਿਆ ਜਾਵੇ, ਇੰਨਾ ਕੁ ਤਿਲ ਫੁੱਲ ਜਿਹੜਾ ਉਹ ਸਾਥ ਦਿੱਤਾ ਜਾਵੇ। ਉਹ ਸੇਵਾ ਅਸੀਂ ਨਿਭਾਉਂਦੇ। ਸਾਡਾ ਕੋਈ ਸਰਕਾਰ ਵਾਲਾ ਮਕਸਦ ਤੇ ਹੈ ਨਹੀਂ ਵੀ ਅਸੀਂ ਗਰਦੌਰੀਆਂ ਕਰਾਂਗੇ, ਤੁਹਾਡੇ ਸਰਵੇ ਕਰਾਂਗੇ। ਜਿੰਨਾ ਕੁ ਪਿੰਡ ਦੇ ਵਿੱਚ ਸਾਨੂੰ ਨੇਕ ਨੀਤੀ ਨਾਲ ਲਿਸਟ ਦਿੱਤੀ ਜਾਂਦੀ ਆ, ਤੁਹਾਡੇ ਪਿੰਡ ਚੋਂ ਸਾਨੂੰ ਟੀਮ ਚੰਗੀ ਮਿਲੀ, ਸਾਨੂੰ ਲੱਗਾ ਵੀ ਇਹਨਾਂ ਬਿਲਕੁਲ ਸਾਨੂੰ ਜਾਇਜ਼ ਤੇ ਵਧੀਆ ਜਿਹੜੀ ਲਿਸਟ ਬਣਾ ਕੇ ਦਿੱਤੀ ਆ ਲੋੜਵੰਦ ਪਰਿਵਾਰਾਂ ਦੀ, ਉਹ ਜਿਹੜੀ ਆ ਅਸੀਂ ਅੱਜ ਜਿਹੜੀ ਪਿੰਡ ਦੇ ਵਿੱਚ ਸੇਵਾ ਨਿਭਾਉਣ ਆਏ ਆ। ਮੈਂ ਦੇਣ ਵਾਲਿਆਂ ਨੂੰ ਫਿਰ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੁਹਾਡਾ ਬਹੁਤ ਧੰਨਵਾਦ ਹੈ। ਜ਼ਿੰਦਗੀ 'ਚ ਕੁਤਾਹੀ ਵੀ ਹੋ ਸਕਦੀ ਆ, ਕਿਤੇ ਗਲਤੀ ਵੀ ਹੋ ਸਕਦੀ ਆ, ਤੁਹਾਨੂੰ ਕਿਤੇ ਮਹਿਸੂਸ ਹੋਵੇ ਵੀ ਸਾਡੇ ਪੈਸੇ ਗਲਤ ਲੱਗੇ ਆ ਜਾਂ ਬਹੁਤ ਮਤਲਬ ਇਹਨਾਂ ਕਿਸੇ ਤਗੜੇ ਘਰ ਚ ਲਾ ਦਿੱਤੇ, ਸਾਨੂੰ ਪਤਾ ਹੀ ਨਹੀਂ। ਹੁਣ ਤੁਸੀਂ 10 ਬੰਦੇ ਕਹਿ ਦਿਓਗੇ ਵੀ ਆਹ ਭਾਊ ਬੜਾ ਮਾਤੜ ਏ, ਇਹਦਾ ਸਾਥ ਦੇ ਦਿਓ, ਕੱਲ੍ਹ ਨੂੰ ਇਹ ਤਗੜਾ ਨਿਕਲ ਆਵੇ ਤੇ ਦੇਣ ਵਾਲੇ ਦਾ ਦਿਲ ਤੇ ਦੁਖੂਗਾ ਨਾ, ਤੁਸੀਂ ਮਤਲਬ ਵੀ ਵੇਖ ਵੇਖ ਕੇ ਦਿੱਤਾ ਨਹੀਂ ਤੇ ਤੁਸੀਂ ਉਹਦਾ ਸਰਵੇ ਨਹੀਂ ਕੀਤਾ। ਤੇ ਮੈਂ ਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਭਾਊ ਤੁਸੀਂ ਮੇਰੇ ਜਿੰਮੇ ਸੇਵਾ ਲਾ ਦਿਓ, ਜੇ ਕਿਸੇ ਨੂੰ ਦਿੱਤੇ ਦਾ ਦਿਲ ਦੁਖਿਆ ਹੋਵੇ, ਉਹ ਪੈਸੇ ਤੁਹਾਡੇ ਸਮਾਨ ਦੇ ਮੈਂ ਮੋੜ ਦੂੰਗਾ। ਮਤਲਬ ਤੁਹਾਡੀ ਕਮਾਈ ਆ ਜ਼ਿੰਦਗੀ ਭਰ ਦੀ, ਜਿਹਦੇ ਵਿੱਚੋਂ ਤੁਸੀਂ ਇਹ ਕੱਢ ਕੇ ਦਿੰਦੇ ਹੋ। ਸੋ ਸਾਰਿਆਂ ਦਾ ਤੁਹਾਡਾ ਮਤਲਬ ਬਹੁਤ ਬਹੁਤ ਧੰਨਵਾਦ ਆ। ਪਿੰਡ ਦੇ ਵਿੱਚ ਰਲ ਮਿਲ ਕੇ ਸਾਥ ਨਿਭਾਇਆ ਜਾਵੇ।
ਔਰ ਇੱਕ ਦੂਜੇ ਦੀ ਮਦਦ ਕੀਤੀ ਜਾਵੇ। ਜਿਹਦੇ ਕੋਲ ਜਿਹੜਾ ਸਮਾਨ ਨਹੀਂ ਹੈਗਾ, ਜਿਹੜਾ ਔਜ਼ਾਰ ਨਹੀਂ ਹੈਗਾ, ਜਿਹੜਾ ਸੰਦ ਨਹੀਂ ਹੈਗਾ, ਰਲ ਮਿਲ ਕੇ ਨੌਜਵਾਨ ਇੱਕ ਦੂਜੇ ਦਾ ਸਾਥ ਦੇਣ। ਸਾਡੇ ਕੋਲ ਜਿਹੜੀ ਸੇਵਾ ਨਿਭਾਈ ਜਾ ਰਹੀ ਆ, ਔਰ ਉਹਦੇ ਨਾਲ ਅੱਜ ਅੰਕਲ ਸਾਡੇ ਨਾਲ ਆਏ ਨੇ, ਸਾਰ ਜਸਪਾਲ ਸਿੰਘ ਸੂਰੀ ਤੋਂ ਨੇ, ਬੰਬੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ। 4 ਦਿਨ ਤੋਂ ਸਾਡੇ ਨਾਲ ਸੇਵਾ ਕਰ ਰਹੇ। ਅੱਜ ਦੋ ਬੱਚੀਆਂ ਦੇ ਵਿਆਹ ਦਾ ਸਮਾਨ ਲੈ ਕੇ ਦਿੱਤਾ, ਦੋ ਤਿੰਨ ਘਰਾਂ ਦੀ ਇਹਨਾਂ ਜ਼ਿੰਮੇਵਾਰੀ ਲਈ ਆ। ਇਹਨਾਂ ਸਾਨੂੰ ਕਿਹਾ ਸੀਗਾ ਵੀ ਸਾਨੂੰ ਵੀ ਤਰੀਕਾ ਵਿਖਾਓ, ਕਿਹੜੇ ਤਰੀਕੇ ਤੁਸੀਂ ਵੰਡਣਾ ਚਾਹੁੰਦੇ ਹੋ। ਔਰ ਇਹ ਜਦੋਂ ਅਸੀਂ ਇਹਨਾਂ ਨੂੰ ਪੂਰਾ ਪ੍ਰੋਸੈਸ ਦੱਸਿਆ ਸੀ, ਅਸੀਂ ਇਸ ਤਰੀਕੇ ਸਰਵੇ ਕਰਦੇ ਆ, ਕੱਲ੍ਹ ਪਿੰਡ 'ਚ ਸਾਡੇ ਨਾਲ ਸਰਵੇ ਕਰਦੇ ਰਹੇ। ਇਹ ਇਹਨਾਂ ਦਾ ਬੇਟਾ ਵਾ, ਨਾਲ ਉਹਨਾਂ ਦੀ ਟੀਮ ਆਈ ਆ ਤੇ ਇਹਨਾਂ ਸਾਡਾ ਤਰੀਕਾ ਵੇਖ ਕੇ 200 ਜਿਹੜੀ ਮਤਲਬ ਕਿੱਲਾ ਪੈਲੀ ਆ, ਉਹਦੀ ਜ਼ਿੰਮੇਵਾਰੀ ਲਈ ਆ, ਜਿਹੜੀਆਂ ਅਸੀਂ ਪਿੰਡਾਂ 'ਚੋਂ ਲਿਸਟਾਂ ਲੈ ਰਹੇ ਆ। ਅਸੀਂ ਇਹਦੀ ਐਵਰੇਜ ਲਾਈ ਸੀ ਵੀ 4000 ਰੁਪਈਆ ਖਰਚਾ ਆਉਣਾ, ਪਰ ਇਹ ਬਾਬਾ ਜੀ ਆਪਾਂ ਨੂੰ ਪਹੁੰਚ ਗਿਆ 4200 ਨੂੰ। ਤੇ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਡਾਇਆ ਦਾ ਬੰਦੋਬਸਤ ਤੇ ਬੀਜ ਦਾ ਇਹਨਾਂ ਦੇ ਭਾਈ ਸਾਹਿਬ ਨੇ ਕੀਤਾ ਵਾ। ਜਿਹੜੇ ਉਤਲੇ ਪੈਸੇ ਆ ਬਹੁਤੇ ਨਹੀਂ, ਚਲੋ ਭਾਵੇਂ ਉਹ ਚ ਪੈ ਜੇ 10,000, 20,000, 50,000, ਉਹ ਮੈਂ ਆਪਣੇ ਕੋਲੋਂ ਪਾ ਦਿੱਤਾ ਵਾ। ਪਰ ਇੰਨਾ ਕੁ ਖਰਚਾ ਮੈਂ ਦੱਸਣ ਵਾਲਿਆਂ ਨੂੰ ਦੱਸਣਾ ਚਾਹੁੰਦਾ ਵੀ 4000 ਰੁਪਈਆ ਜਿਹੜਾ ਉਹ ਇਹਦੇ ਉੱਤੇ, ਡਾਇਆ ਦੇ ਉੱਤੇ, ਬੀਜ ਦੇ ਉੱਤੇ ਤੇ ਡੀਜ਼ਲ ਦੇ ਉੱਤੇ ਜਿਹੜਾ ਆਉਂਦਾ ਵਾ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ, ਅੱਜ ਸਾਨੂੰ ਸੁਨੇਹਾ ਆਇਆ ਵੀ ਡਾਇਆ ਤੁਹਾਨੂੰ ਸ਼ਾਇਦ ਕੱਲੀ ਵੀ ਦੇ ਦਿਆਂਗੇ ਬਾਇਓ ਤੋਂ। ਕਈਆਂ ਲੋਕਾਂ ਦੇ ਮਨ 'ਚ ਦਰਦ ਹੀ ਜਾਗ ਜਾਂਦਾ ਜਾਂ ਆਪਣੇ ਤੌਰ ਤੇ ਉਹ ਮਿਹਨਤ ਕਰਨ ਲੱਗ ਪੈਂਦੇ ਆ ਵੀ ਅਸੀਂ ਤੁਹਾਨੂੰ ਲੱਭ ਕੇ ਦਿੰਨੇ ਆ। ਉਹਦੇ ਨਾਲ ਫਾਇਦਾ ਇਹ ਹੋਊਗਾ ਕਿ ਜਿੱਥੇ ਜੇ ਸਾਡੇ ਪੈਸੇ ਚਾਰ ਬਚਣਗੇ ਤੇ ਓਨੇ ਕਿਸੇ ਦੇ 4 ਕਿੱਲੇ ਵੱਧ ਬੀਜੇ ਜਾਣਗੇ ਕਿਸੇ ਗਰੀਬ ਦੇ। ਸੋ ਇਹੋ ਜਿਹੀਆਂ ਸੇਵਾ ਜਿਹੜੀਆਂ ਸਾਡੇ ਕੋਲੋਂ ਅਸੀਂ ਨਿਭਾਉਣ ਦੀ ਕੋਸ਼ਿਸ਼ ਕਰਦੇ ਔਰ ਵਾਹਿਗੁਰੂ ਸੇਵਾ ਆਪ ਲੈਣ ਡਿਆ। ਉਸ ਤੋਂ ਪਹਿਲਾਂ ਬਾਬਾ ਜੀ ਨੇ ਅਰਦਾਸ ਕਰ ਦਿੱਤੀ ਆ ਔਰ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਆ ਵੀ ਪ੍ਰਮਾਤਮਾ, ਜਿੰਨਾ ਚਿਰ ਨੇਕ ਨੀਤੀ ਨਾਲ ਕੰਮ ਕਰਦੇ ਆ, ਓਨਾ ਚਿਰ ਬਲ ਬਖਸ਼ ਕੇ ਰੱਖੀਂ, ਤੇ ਜਿੱਦਣ ਸਾਡੀ ਨੀਤ ਦੇ ਵਿੱਚ ਕੋਈ ਖੋਟ ਆਵੇ, ਅਸੀਂ ਤੇ ਇਹੋ ਜਿਹਾ ਕੰਮ ਹੀ ਨਹੀਂ ਕਰਦੇ, ਸਾਨੂੰ ਪੈਸੇ ਪਾ ਦਿਓ, ਅਸੀਂ ਨਾਲ ਹੀ ਖੜਦੇ ਆ। ਇਹਨਾਂ ਨੇ ਜ਼ਿੰਮੇਵਾਰੀ ਲਈ ਆ, ਜਿੱਦਣ ਉਹ ਸਮਾਨ ਵੰਡਣਾ ਦੋ ਪਿੰਡਾਂ ਦੇ ਵਿੱਚ, ਜਾਂ ਇਹਨਾਂ ਨੂੰ ਹਾਜ਼ਰ ਹੋਣਾ ਪਊਗਾ ਤੇ ਜਾਂ ਇਹਨਾਂ ਦਾ ਬੇਟਾ ਵਾ ਮਨਿੰਦਰ ਸਾਡੇ ਨਾਲ ਹਾਜ਼ਰ ਹੋਊਗਾ। ਅਸੀਂ ਕੋਸ਼ਿਸ਼ ਕਰਦੇ ਆਂ ਵੀ ਉਹਨਾਂ ਲੋਕਾਂ ਕੋਲੋਂ ਹੱਥੀਂ ਜਿਹੜਾ ਉਹ ਵੰਡਾਇਆ ਜਾਵੇ ਔਰ ਇਹਨਾਂ ਦੇ ਸਾਹਮਣੇ ਸਰਵੇ ਕੀਤਾ ਵਾ, ਪੇਮੈਂਟ ਮੇਰੇ ਖਿਆਲ ਅੱਜ ਕੱਲ੍ਹ ਦੇ ਵਿੱਚ ਹੀ ਇਹਨਾਂ ਕਰ ਜਾਣੀ ਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਲਗਾਤਾਰ ਇਹਨਾਂ ਹੜ੍ਹਾਂ ਦੇ ਵਿੱਚ ਜੁੜੇ ਹੋ ਪੰਜਾਬ ਦੇ ਨਾਲ। ਤੁਸੀਂ ਫਿਰੋਜ਼ਪੁਰ ਵੀ ਫਿਰ ਤੁਰ ਆਏ, ਮਤਲਬ ਸਾਰੇ ਪਾਸੇ ਪੰਜਾਬ ਦੇ ਹਾਲਾਤ ਬਣੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਮੈਂ ਲੱਗਾ ਵਾਂ, ਟਿੱਕਾ ਸਾਹਿਬ ਸਾਡੇ ਨਾਲ ਮਤਲਬ ਪਹਿਲੇ ਦਿਨ ਤੋਂ ਹੀ ਆਪਦਾ ਸਾਰਾ ਕੁਝ ਛੱਡ ਕੇ ਸਾਡੇ ਨਾਲ ਪਾਰਟੀ ਬਾਜ਼ੀ ਤੋਂ ਵੀ ਉੱਪਰ ਉੱਠ ਕੇ ਜਿਹੜੀ ਉਹ ਸੇਵਾ ਨਿਭਾ ਰਹੇ ਆ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ, ਮੈਨੂੰ ਨਹੀਂ ਪਤਾ ਤੁਹਾਡੇ ਵਿੱਚ ਕਿਹੜਾ ਝਾੜੂ ਵਾਲਾ ਵਾ, ਕਿਹੜਾ BJP ਵਾਲਾ ਵਾ, ਕਿਹੜਾ ਅਕਾਲੀ ਦਲ ਵਾਲਾ ਵਾ ਤੇ ਕਿਹੜਾ ਕਾਂਗਰਸੀ ਆ। ਅਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਉਹ ਕਹਿੰਦੇ ਨਾ, "ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।" ਜੇ ਹੜ੍ਹਾਂ ਨੇ ਨਹੀਂ ਵੇਖਿਆ ਕਿਸੇ ਨੂੰ ਰੋੜ੍ਹਨ ਲੱਗਿਆਂ ਤੇ ਅਸੀਂ ਨਹੀਂ ਵੇਂਹਦੇ ਵੀ ਕੋਈ ਕਿਹੜੀ ਜਾਤ ਦਾ ਵਾ, ਕਿਹੜੇ ਧਰਮ ਦਾ ਵਾ। ਲੋਕ ਸਾਨੂੰ ਐਵੇਂ ਲਿਖ ਦੇਣਗੇ, ਜੱਟਾਂ ਦਾ ਖਿਆਲ ਕਰਦੇ ਹੋ, ਥੱਲੇ ਨਹੀਂ ਖਿਆਲ ਕਰਦੇ। ਕੱਲ੍ਹ ਅਸੀਂ ਇੱਕ ਪਿੰਡ ਜਿਹੜਾ ਡੱਬਰ ਦੀ ਮੇਰੇ ਖਿਆਲ ਬਣਾਈ, ਉੱਥੇ 97% ਜਿਹੜਾ SC ਭਾਈਚਾਰਾ ਵਾ। ਸੋ ਸਾਡੇ ਤੋਂ ਇਹੋ ਜਿਹਾ ਨਾ ਮਤਲਬ ਆਸ ਰੱਖੀ ਜਾਵੇ, ਨਾ ਕੋਈ ਇਹੋ ਜਿਹੀ ਉਮੀਦ ਰੱਖੀ ਜਾਵੇ।
ਨਾ ਹੀ ਇਹੋ ਜਿਹਾ ਕੋਈ ਵਿਤਕਰਾ ਕਰਦੇ ਆ। ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਵੀ ਤੁਸੀਂ ਇਕੱਠੇ ਹੋ ਕੇ ਵੀ ਸਾਨੂੰ ਵੋਟਾਂ ਪਾਇਓ ਜਾਂ ਵੋਟਾਂ ਆਉਣਗੀਆਂ ਤੇ ਅਸੀਂ ਤੁਹਾਨੂੰ ਕਵਾਂਗੇ ਵੀ ਕਿਸੇ ਨੂੰ ਪਾ ਦਿਓ, ਇਹੋ ਜਿਹਾ ਸਾਡਾ ਕੋਈ ਮਸਲਾ ਨਹੀਂ। ਜਿੱਥੇ ਤੁਸੀਂ ਜੁੜੇ ਹੋ, ਜਿੱਥੇ ਤੁਸੀਂ ਮਤਲਬ ਜਿਸ ਪਾਰਟੀ ਨਾਲ ਜੁੜੇ ਹੋ, ਉੱਥੇ ਜੁੜੇ ਰਹੋ। ਸਾਨੂੰ ਕੋਈ ਇਹੋ ਜਿਹਾ ਲੈਣ ਦੇਣ ਨਹੀਂ ਹੈਗਾ। ਸਾਡੇ ਵੱਲੋਂ ਜਿੰਨਾ ਚਿਰ ਇਹ ਹੜ੍ਹ ਚੱਲਦੇ ਆ, ਸਾਰੇ ਹੀ ਚੰਗੇ ਆ ਜਿਹੜੇ ਲੋਕਾਂ ਦਾ ਕੰਮ ਕਰਦੇ ਆ। ਧੰਨਵਾਦ। ਦੋਸਤੋ, ਹੱਥੀਂ ਇੱਕ ਇੱਕ ਚੀਜ਼ ਜਿਹੜੀ ਵੰਡੀ ਆ, ਮਤਲਬ 2-3 ਘੰਟੇ ਆਪਾਂ ਨੂੰ ਲੱਗ ਗਏ ਆ ਜੀ। 4:30 ਦਾ ਕੰਮ ਸ਼ੁਰੂ ਕੀਤਾ ਸੀਗਾ ਤੇ 8 ਵੱਜ ਗਏ ਆ। 235 ਦੇ ਵਿੱਚੋਂ 20, 21 ਜਾਂ 22 ਦੇ ਕਰੀਬ ਜਿਹੜੀਆਂ ਉਹ ਨਗ ਸਾਡੇ ਕੋਲ ਬਚੇ ਆ, ਜਿਹ 'ਚ ਡਾਇਆ ਵਾ, ਬੀਜ ਆ ਤੇ ਡੀਜ਼ਲ ਵੀ ਓਨਾ ਹੀ ਵੱਧ ਜਾਣਾ ਵਾ। ਮੇਰੀ ਸਾਰੇ ਪਿੰਡ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੀ ਕੁ ਸੇਵਾ ਸਾਡੇ ਕੋਲ ਕੋਈ ਹੋਈ ਆ, ਉਹ ਕਬੂਲ ਕਰਿਓ। ਜੇ ਉਹਦੇ 'ਚ ਕੋਈ ਕੁਤਾਹੀ, ਕੋਈ ਸਾਡੇ ਕੋਲ ਕੰਪਿਊਟਰ ਨਹੀਂਗਾ, ਕੋਈ ਸਿਸਟਮ ਨਹੀਂਗਾ, ਜੇ ਕੋਈ ਰਹਿ ਗਿਆ ਜਾਂ ਮਤਲਬ ਕਿਸੇ ਤਰੀਕੇ ਵੀ ਉਹਨੂੰ ਲੋੜ ਬਹੁਤ ਆ, ਤੇ ਸਾਡੇ ਨਾਲ, ਮੈਂ ਅਜੇ 15-20 ਦਿਨ ਜਾਂਦਾ ਨਹੀਂ ਤੁਹਾਡੇ ਇਲਾਕਿਆਂ ਦੇ ਵਿੱਚੋਂ, ਜਦੋਂ ਮਰਜ਼ੀ ਸੰਪਰਕ ਕਰ ਲਿਓ। ਇੱਕ ਦੋ ਘਰ ਮੇਰੇ ਹੋਰ ਸਾਹਮਣੇ ਆਏ ਆ, ਸਵੇਰ ਤੱਕ ਮੈਂ ਉਹਨਾਂ ਦੇ ਉੱਤੇ ਵੀ ਜਿਹੜੀ ਸਰਚ ਆ ਜਾਂ ਜਿਹੜਾ ਸਰਵੇ ਕਰ ਲੂੰਗਾ। ਸਮਾਨ ਸਾਡੇ ਕੋਲ ਪਿਆ ਅਜੇ 20-22 ਬੋਰੀਆਂ ਦਾ, ਉਹਦੇ ਵਿੱਚੋਂ ਜਿਹੜਾ ਸਮਾਨ ਆ ਉਹ ਚੁਕਾ ਦਿੱਤਾ ਜਾਊਗਾ, ਨਹੀਂ ਤੇ ਜਿਹੜੀ ਕੋਈ ਗਾਂਹ ਕਿਸੇ ਪਿੰਡ ਸੇਵਾ ਵਾ, ਕਿਸੇ ਵੇਲੇ ਕਿਸੇ ਪਿੰਡ ਚੋਂ ਸਾਨੂੰ ਕਿੱਲੇ 2 ਕਿੱਲੇ ਦੀ ਅਪਰੋਚ ਆਉਂਦੀ ਆ, ਉੱਥੇ ਉੱਥੇ ਵੀ ਅਸੀਂ ਸਪਲਾਈ ਕਰਨੀ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸੇਵਾ ਲੱਖੂਵਾਲ ਵਾਲਿਓ ਇੰਨੀ ਕੁ ਕਬੂਲ ਕਰਿਓ, ਹੋਈ ਭੁੱਲ ਚੁੱਕ ਦੀ ਮਾਫੀ।
ਬੋਲੇ ਸੋ ਨਿਹਾਲ।
ਇਹ ਜਿਹੜਾ ਸਮਾਨ ਆ ਤੁਹਾਨੂੰ, ਇਹ ਕਰਨ ਧਵਨ ਨੇ ਆਸਟ੍ਰੇਲੀਆ ਤੋਂ, ਉਹਨਾਂ ਦੀ ਟੀਮ ਨੇ ਤੇ ਉਹਨਾਂ ਰਲ ਕੇ ਭੇਜਿਆ ਵਾ। ਉਹਨਾਂ ਦੇ ਪਰਿਵਾਰ ਵਾਸਤੇ, ਉਹਨਾਂ ਦੀ ਟੀਮ ਵਾਸਤੇ ਕੋਈ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਜਿਹੜਾ ਕਰਨ ਧਵਨ ਦੇ ਨਾਂ ਦੇ ਉੱਤੇ ਲਾ ਦਿੱਤਾ ਜਾਵੇ, ਤਾਂ ਜੋ ਉਹਨਾਂ ਨੂੰ ਹੋਰ ਉਤਸ਼ਾਹ ਤੇ ਬਲ ਮਿਲੇ ਵੀ ਵਾਕਿਆ ਹੀ ਮੇਰਾ ਸਮਾਨ ਆ ਜਿਹੜਾ ਉਹ ਲੋੜਵੰਦਾਂ ਦੇ ਘਰ ਗਿਆ, ਮੇਰੇ ਪੈਸੇ ਜਿਹੜੇ ਅਜਾਈਂ ਨਹੀਂ ਗਏ। ਸਤਿ ਸ੍ਰੀ ਅਕਾਲ।
ਧੰਨਵਾਦ ਦੋਸਤ।
ਜੇ ਬਹੁਤ ਕੋਈ ਮਾਤੜ ਰਹਿ ਗਿਆ ਤੇ ਮੈਂ ਕਿਤੇ ਜਾਣਾ ਨਹੀਂ ਅਜੇ, ਮੈਂ 15-20 ਦਿਨ ਤੁਹਾਡੇ ਇਲਾਕਿਆਂ 'ਚ ਹੀ ਆ, ਮੈਂ ਬਾਕੀਆਂ ਵਰਗਾ ਨਹੀਂ ਹੈਗਾ, ਮੈਂ ਭੱਜ ਜਾਣਾ ਵਾ। ਪਰ ਇੱਕ ਮੇਰੀ ਗੁਜ਼ਾਰਿਸ਼ ਆ ਕਿ ਜਿਹੜੇ ਬਹੁਤੇ ਸਹਿੰਦੇ ਆ, ਜੇ ਉਹਨਾਂ ਨੂੰ ਕੋਈ ਦਰਦ ਆ ਵੀ ਸਾਨੂੰ ਨਹੀਂ ਮਿਲਿਆ, ਉਹ ਮੈਂ ਸਾਂਝੇ ਕੰਮ ਚੋਂ ਨਹੀਂ ਵੰਡਾ ਸਕਦਾ। ਮੈਨੂੰ ਕਿਸੇ ਨੇ ਬੜੀ ਨੇਕ ਨੀਤੀ ਨਾਲ ਭੇਜੇ ਆ, ਉਹ ਮੈਂ ਆਪਣੇ ਖਾਤੇ ਚੋਂ ਦੇ ਦੂੰਗਾ। ਮੈਨੂੰ ਰੱਬ ਤੇ ਇੰਨੀ, ਰੱਬ ਦੀ ਕਿਰਪਾ ਮੇਰੇ ਸਿਰ ਦੇ ਉੱਤੇ ਹੈਗੀ ਆ। ਜਿਹੜਾ ਸਾਂਝਾ ਖਾਤਾ ਵਾ, ਉਹ 5 ਕਿੱਲਿਆਂ ਤੋਂ ਥੱਲੇ ਆਇਆ ਸੀਗਾ। ਜਿਹੜੇ ਮੈਂ ਦੱਸ ਕੇ ਤੋੜੇ ਜਾਂ ਖਾਦ, ਫੀਡ, ਡੀਜ਼ਲ ਜੋ ਮੰਗਾਇਆ ਵਾ, ਜੇ ਉਹ ਤੋਂ ਵੱਧ ਕਿਸੇ ਸਹਿੰਦੇ ਪੁੱਜਦੇ ਨੂੰ ਚਾਹੀਦਾ ਤੇ ਉਹ ਮੇਰੇ ਕੋਲ ਲੈ ਲਵੇ। ਮੈਨੂੰ ਬਾਬਾ ਦੀਪ ਸਿੰਘ ਨੇ ਬਹੁਤ ਦਿੱਤਾ।
MLA ਜਿੱਤੇ ਵੀ ਹਾਰੇ ਵੀ ਇਹੋ ਜਿਹੇ ਹੀਰੇ।
ਤੂੰ ਮੇਰਾ ਕਿਸੇ MLA ਨਾਲ ਤੁਲਨਾ ਨਾ ਕਰ, ਤੇਰੀ ਬੜੀ ਮਿਹਰਬਾਨੀ, ਉਹ ਕਿਸੇ ਕੰਮ ਦੇ ਨਹੀਂ ਹੁੰਦੇ।
ਚਲੋ ਠੀਕ ਆ। ਆ ਵੀਰ ਜੀ ਉਹਨਾਂ ਦਾ ਬੜਾ ਧੰਨਵਾਦ, ਇਹਨਾਂ ਸਾਡੀ ਬੜੀ ਮਦਦ ਕੀਤੀ ਵੀਰਾਂ ਨੇ। ਇਹਨਾਂ ਦਾ ਸਾਡੇ ਕੋਲ ਲਫ਼ਜ਼ ਹੀ ਮੁੱਕ ਗਏ ਵੀ ਇਹਨਾਂ ਦਾ ਵੀਰਾਂ ਦੀ ਕਿੱਦਾਂ ਸਿਫਤ ਕਰੀਏ। ਇਹਨਾਂ ਵੀਰਾਂ ਨੇ ਉੱਥੇ ਵੀ ਮੋਰਚਾ ਲਾਇਆ, ਬੜੇ ਬੜੇ ਕਲਾਕਾਰ ਆਏ। ਜੇ ਨਾ ਵੀਰ ਆਉਂਦੇ, ਇਹੋ ਜਿਹੇ ਵੀਰਾਂ ਕਰਕੇ ਪੰਜਾਬ ਬਚਿਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਖਪ ਜਾਣਾ ਸੀਗਾ ਵੀ ਫੀਡ ਡਾਇਆ ਮੰਗਦੇ ਸੀ, ਤੁਹਾਨੂੰ ਪਿੰਡ ਵਾਲਿਆਂ ਅਪਰੋਚ ਕੀਤੀ, ਤੁਸੀਂ ਸਾਨੂੰ ਮਤਲਬ ਅੱਜ ਪਹਿਲ ਤੁਸੀਂ ਸਾਡੀ ਇਹ ਕਰਾਈ ਆ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਮੇਰੀ ਕੋਈ ਵਾਹੀ ਥੋੜ੍ਹੀ ਚੱਲਦੀ ਆ, ਮੈਂ ਉਹ ਬੰਦੇ ਨੂੰ ਜਵਾਬਦੇਹ ਆ ਵੀ ਜਿਹਨੇ ਮੈਨੂੰ ਮਤਲਬ ਇਹ ਦਿੱਤਾ ਸਮਾਨ ਵੀ ਭਾਈ ਮੈਂ ਤੇਰਾ ਜ਼ਿੰਮੇਵਾਰੀ ਨਾਲ ਵੰਡਿਆ, ਠੀਕ ਹੈ ਨਾ? ਇਹਦੇ ਵਿੱਚ ਕਿੰਨਾ ਵਧਿਆ ਜੀ ਆਪਣੇ ਕੋਲ? 20 ਡਾਈ ਤੇ 20 ਆ ਤਾਂ ਸਾਡੇ ਕੋਲ ਆ।
ਕਿੰਨਾ ਵਧਿਆ? 22।
ਆ ਜਾਓ ਜੀ, ਮੈਂ ਦੱਸ ਹੀ ਦਿੰਦਾ। ਜਿਹੜੇ ਲੋੜਵੰਦ ਹੋਏ ਸਵੇਰੇ ਲੈ ਕੇ ਨਹੀਂ ਜਾਂਦੇ, ਇਹ ਵੀ ਕਰ ਜਾਂਗੇ।